ਇੱਥੋਂ ਤੱਕੜੀ ਜਿੱਤੂਗੀ। ਛੱਡੋ ਜੈਕਾਰਾ ਗੱਜ ਵੱਜ ਕੇ। ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ! ਬੋਲੇ ਸੋ ਨਿਹਾਲ!
ਅਨਿਲ ਜੋਸ਼ੀ ਜੀ ਨੂੰ ਵੀਰੋ ਸ਼ਾਨ ਦੇ ਨਾਲ ਜਿਤਾਉਣਾ ਏ। ਅਨਿਲ ਜੋਸ਼ੀ ਜੀ ਨੂੰ ਵੀਰੋ ਸ਼ਾਨ ਦੇ ਨਾਲ ਜਿਤਾਉਣਾ ਏ। ਕਾਂਗਰਸ ਨੇ ਤਾਂ 5 ਸਾਲ ਵੀਰੋ ਰੱਜ ਕੇ ਲੁੱਟਿਆ ਏ। ਭਗਵੰਤ ਮਾਨ ਵੀ ਜਿੱਤ ਕੇ ਜਨਤਾ ਦਾ ਗਲ ਘੁੱਟਿਆ ਏ। ਕਾਂਗਰਸ ਨੇ ਤਾਂ 5 ਸਾਲ ਵੀਰੋ ਰੱਜ ਕੇ ਲੁੱਟਿਆ ਏ। ਭਗਵੰਤ ਮਾਨ ਵੀ ਜਿੱਤ ਕੇ ਜਨਤਾ ਦਾ ਗਲ ਘੁੱਟਿਆ ਏ। ਅਕਾਲੀ ਦਲ ਨੂੰ ਵੋਟਾਂ ਪਾ ਪੰਜਾਬ ਬਚਾਉਣਾ ਏ। ਅਨਿਲ ਜੋਸ਼ੀ ਨੂੰ ਵੀਰੋ ਸ਼ਾਨ ਦੇ ਨਾਲ ਜਿਤਾਉਣਾ ਏ। ਅਨਿਲ ਜੋਸ਼ੀ ਜੀ ਨੂੰ ਵੀ।
ਅੱਜ ਮੈਂ ਇੱਕ ਉਹ ਸਟੇਜ ਸਾਂਝੀ ਕਰ ਰਹੀ ਹਾਂ ਜਿਹਦੇ ਲਈ ਅਸੀਂ 24-25 ਸਾਲ ਲੜਦੇ ਰਹੇ। ਲਾਲੀ ਮਜੀਠੀਆ ਜੀ ਔਰ ਬਿਕਰਮ ਜੀ ਇੱਕ ਦੂਸਰੇ ਦੇ ਖਿਲਾਫ ਇੱਕ ਹੀ ਫੈਮਿਲੀ ਹੁੰਦੇ ਹੋਏ ਲੜਾਈ ਲੜਦੇ ਰਹੇ ਔਰ ਕਿਉਂਕਿ ਜਿਹੜੀਆਂ ਪਾਰਟੀਆਂ ਨੇ ਉਹਨਾਂ ਨੇ ਪੂਰਾ ਫਾਇਦਾ ਲਿਆ ਉਹਦੇ ਵਿੱਚੋਂ। ਲੜਾਈਆਂ ਲੜਦੇ ਲੜਦੇ ਅਸੀਂ ਸਿਆਸੀ ਲੜਾਈ ਤੋਂ ਬਾਅਦ ਜਾਤੀ ਲੜਾਈ ਜਿਹੜੀ ਆ ਉਹਨੂੰ ਵੀ ਆਪਾਂ ਕਰਨਾ ਸ਼ੁਰੂ ਕਰ ਦਿੱਤਾ ਕਿ ਜਾਤੀ ਤੌਰ ਤੇ ਵੀ, ਕਿਉਂਕਿ ਨਾ ਕਿਸੇ ਭੈਣ ਭਰਾ ਦੇ ਸੁੱਖ ਦੁੱਖ ਦੇ ਵਿੱਚ, ਨਾ ਕਿਸੇ ਵਿਆਹ ਦੇ ਵਿੱਚ, ਨਾ ਕਿਸੇ ਸ਼ਾਦੀ ਦੇ ਵਿੱਚ ਇਹ ਚੀਜ਼ਾਂ ਸਾਡੀ ਲਾਈਫ ਦੇ ਵਿੱਚ ਆਈਆਂ। ਪਰ ਮੈਂ ਅੱਜ ਬਹੁਤ ਖੁਸ਼ ਹਾਂ ਕਿ ਇਹ ਜਿਹੜੇ ਪਰਿਵਾਰ ਇਕੱਠੇ ਹੋਏ ਆ, ਉਹ ਬਿਕਰਮ ਜੀ ਦੀ ਜਿਹੜੀ ਕੋਸ਼ਿਸ਼ ਆ, ਉਹਦਾ ਸਦਕਾ ਹੋਇਆ, ਕਿਉਂਕਿ ਤੁਹਾਨੂੰ ਸਾਰਿਆਂ ਨੂੰ ਪਤਾ ਲਾਲੀ ਜੀ ਦੀ
ਜਿਹੜਾ ਐਂਬੈਸਡਰ ਆਇਆ ਅਮਰੀਕਾ ਤੋਂ, ਇਹ ਮੇਨ ਤਿੰਨ ਕੈਂਡੀਡੇਟ ਹੈ ਮੇਰੇ ਸਾਹਮਣੇ। ਜਦੋਂ ਮੈਨੂੰ ਪੱਤਰਕਾਰਾਂ ਦੇ ਮੁਕਾਬਲਾ ਕਿਹਦੇ ਨਾਲ, ਮੈਂ ਕਿਹਾ ਜਿਹੜਾ ਫੁੱਟ ਬਾਈ ਫੁੱਟ ਦਾ ਆਪਣਾ ਕੰਮ ਇੰਜ ਕਰਕੇ ਉਂਗਲ ਦਿਖਾ ਦੂਗਾ ਨਾ ਵੀ ਇਹ ਮੈਂ ਕੀਤਾ, ਉਹਦੇ ਨਾਲ ਮੇਰਾ ਮੁਕਾਬਲਾ। ਅੱਜ ਤੱਕ ਕਿਸੇ ਦੀ ਇਹ ਆਵਾਜ਼ ਨਹੀਂ ਆਈ ਵੀ ਇਹ ਵਾਲਾ ਕੰਮ ਆਹ ਲੈ ਵਿਖਾਤਾ ਹੀ ਤੈਨੂੰ, ਇਹ ਫੁੱਟ ਬਾਈ ਫੁੱਟ ਦਾ ਕੰਮ ਮੈਂ ਕੀਤਾ।
ਕੋਈ ਕੀਤਾ ਹੀ ਨਹੀਂ। ਉਸ ਤੋਂ ਬਾਅਦ ਮੈਂ ਸਾਰਾ, ਜਦੋਂ ਦਾ ਮੁਲਕ ਆਜ਼ਾਦ ਹੋਇਆ, ਉਦੋਂ ਦਾ ਸਾਰਾ ਝਾਤੀ ਮਾਰੀ, 77 ਸਾਲ ਹੋ ਗਏ ਮੁਲਕ ਨੂੰ ਆਜ਼ਾਦ ਹੋਇਆਂ। ਵੋਟਾਂ ਆਪਾਂ ਪਾਈ ਜਾਂਦੇ ਆ, ਪਰ ਜਿੰਨੇ ਮੈਂਬਰ ਪਾਰਲੀਮੈਂਟ ਬਣੇ ਆ 77 ਸਾਲਾਂ 'ਚ, ਛੇ ਵਾਰੀ ਤੇ ਭਾਟੀਆ ਸਾਹਿਬ ਹੈ, ਸਾਡੇ ਸਤਿਕਾਰਯੋਗ ਆ, ਕਿਸੇ ਦੀ ਜਾਤ ਦੇ ਖਿਲਾਫ ਨਹੀਂ, ਪਰ ਕੰਮ ਦੀ ਜਵਾਬਦੇਹੀ ਉਹ ਲੈਣੀ ਬਣਦੀ ਹੈ। ਛੇ ਵਾਰੀ ਭਾਟੀਆ ਸਾਹਿਬ, 30 ਸਾਲ ਉਹਨਾਂ ਦੇ, ਦੋ ਵਾਰੀ।
ਇੱਥੇ ਆ ਕੇ ਪੰਜਾਬ ਨੂੰ ਈਸਟ ਇੰਡੀਆ ਕੰਪਨੀ ਵਾਂਗੂ ਲੁੱਟ ਕੇ ਪਾਰ ਜਾਣਾ ਚਾਹੁੰਦੀਆਂ ਨੇ। ਪੰਜਾਬ ਦਾ ਪਾਣੀ ਹਰਿਆਣੇ ਤੇ ਰਾਜਸਥਾਨ ਨੂੰ ਦੇਣਾ ਚਾਹੁੰਦੀਆਂ ਨੇ। ਪੰਜਾਬ ਦੇ ਰਾਜਧਾਨੀ ਤੇ ਕਬਜ਼ਾ ਕਰਨਾ ਚਾਹੁੰਦੀਆਂ ਨੇ। ਜਿਨ੍ਹਾਂ ਦੀ ਸੋਚ ਐਂਟੀ ਪੰਜਾਬ ਹੈ, ਜਿਨ੍ਹਾਂ ਦੀ ਸੋਚ ਐਂਟੀ ਕਿਸਾਨ ਹੈ, ਜਿਨ੍ਹਾਂ ਦੀ ਸੋਚ ਐਂਟੀ ਖੇਤ ਮਜ਼ਦੂਰ ਹੈ ਔਰ ਜਿਨ੍ਹਾਂ ਦੀ ਸੋਚ ਐਂਟੀ ਦਲਿਤ ਭਰਾ ਤੇ ਬੈਕਵਰਡ ਕਲਾਸ ਹੈ, ਅੱਜ ਉਹ ਜਿਹੀ ਦਿੱਲੀ ਪਾਰਟੀਆਂ ਨੂੰ ਜੇ ਸਬਕ ਸਿਖਾਉਣਾ ਤੇ ਸਾਧ ਸੰਗਤ ਜੀ, ਫਿਰ ਇਕੱਠੇ ਹੋਣਾ ਪੈਣਾ, ਸਿਰ ਜੋੜਨਾ ਪੈਣਾ। ਔਰ ਮੈਂ ਬੜਾ ਮਸ਼ਕੂਰ ਹਾਂ ਕਿ 25 ਸਾਲ ਅਸੀਂ ਇੱਕ ਦੂਜੇ ਦੇ ਸੁੱਖ ਦੁੱਖ ਦੇ ਭਾਈਵਾਲ ਵੀ ਨਹੀਂ ਸਾਂ। ਔਰ ਅੱਜ 25 ਸਾਲ, ਮੈਂ ਉੱਧਰ ਵੀ ਗੱਲ ਕਰ ਰਿਹਾ ਸਾਂ ਕਿ ਭੈਣ ਜੀ, ਅਸੀਂ ਤਾਂ ਕਦੇ ਸੁਪਨਾ ਵੀ ਨਹੀਂ ਲਿਆ ਸੀ ਕਦੇ ਇੱਕ ਸਟੇਜ ਤੇ ਇਕੱਠੇ। ਕਈ ਵਾਰੀ ਸੁਪਨਾ ਆ ਜਾਂਦਾ ਨਾ ਕਿ ਐ ਵੀ ਹੋ ਸਕਦਾ। ਕਈ ਲੈਂਦੇ ਫਿਰਦੇ ਆ ਜਿਹੜੇ ਹਲੇ ਪਤਾ ਨਹੀਂ ਕੁਝ ਬਣਨਾ ਨਹੀਂ ਬਣਨਾ, ਕਹਿੰਦੇ ਹੁਣ ਕਿਤੇ ਝਾੜੂ ਫੜ ਲਿਆ ਤੇ ਸਰਪੰਚ ਬਣ ਜਾਵਾਂਗੇ। ਇਸ ਤਰ੍ਹਾਂ ਨਹੀਂ ਬਣਨਾ, ਬਣਾਉਣਾ ਲੋਕਾਂ ਨੇ ਹੈ। ਇਹ ਲੋਕਤੰਤਰ ਹੈ, ਜਿਨ੍ਹਾਂ ਨੂੰ ਭੁਲੇਖਾ ਹੈ। ਮੈਨੂੰ ਪਤਾ ਕਈ ਫੋਨ ਕਰਦੇ ਕਿ ਸਾਡੀ ਸਰਕਾਰ ਹੈ, ਅਸੀਂ ਸਰਪੰਚ ਬਣਾ ਦਿਆਂਗੇ, ਦੌੜਾਂ ਵੀ ਲਵਾਵਾਂਗੇ ਇੱਥੇ। ਮੈਂ ਕਹਿੰਦਾ ਕਿ ਭੁਲੇਖੇ ਕੱਢ ਦਿਓ, ਸਰਪੰਚੀਆਂ ਦਾ ਫੈਸਲਾ ਲੋਕਤੰਤਰ 'ਚ ਲੋਕ ਕਰਦੇ ਆ। ਏਸੀ 'ਚ ਕਮਰੇ 'ਚ ਬਹਿ ਕੇ ਧਾਲੀਵਾਲ ਸਾਹਿਬ ਇਹ ਫੈਸਲੇ ਨਹੀਂ ਹੋਣੇ। ਔਰ ਮੈਂ ਹਾਂ ਇਹ ਜ਼ਰੂਰ ਹੈ, ਜੇ ਕਿਤੇ ਮਜੀਠੇ ਪੰਗਾ ਲੈ ਲਿਆ ਤੇ ਟਮਾਟਰ ਨੂੰ ਟਮਾਟਰ ਕਹਿਣ ਸਿਖਾ ਦਿਆਂਗੇ, ਇਹ ਜਿਹੇ ਹਾਲਾਤ ਬਣਾ ਦਿਆਂਗੇ, ਕੱਢ ਦਿਆਂਗੇ ਭੁਲੇਖੇ। ਮੇਰੇ ਵੀਰੋ, ਮੈਂ ਅਗਲੀ ਗੱਲ ਕਰਾਂ, ਵੈਸੇ ਮੈਨੂੰ ਤਾਂ ਨਹੀਂ ਸਮਝ ਆਉਂਦੀ ਮੇਰੀ ਵਾਰੀ ਕਿਵੇਂ ਆਉਣੀ ਆ। ਭੈਣ ਜੀ, ਪਹਿਲਾਂ ਮੈਂ ਤੁਹਾਡੇ ਪਰਿਵਾਰ ਨਾਲ ਲੜੀ ਗਿਆ ਐਮਐਲਏ ਬਣਨ ਖਾਤਰ, ਹੁਣ ਆਹ ਮੇਰੀ ਧਰਮ ਪਤਨੀ ਮੇਰੀ ਕੁਰਸੀ ਖੋਹ ਕੇ ਬਹਿ ਗਈ ਆ। ਉਹਨੂੰ ਇੱਕ ਬਹੁਤ ਬਹੁਤ ਇਹਨਾਂ ਦਾ ਧੰਨਵਾਦ, ਬੜੀ ਖੁਸ਼ੀ ਦੀ ਗੱਲ ਹੈ। ਔਰ ਤੂੰ ਵੀ ਖੁਸ਼ ਰਿਹਾ ਕਰ ਕਾਲੂ।